ਲੋੜ ਹੁੰਦੀ। ਅਜੇ ਇਸ ਪਰਿਵਾਰ ਨੂੰ ਬਹੁਤ ਲੋੜ ਸੀ ਉਹਨਾਂ ਦੀ। ਤੇ ਪਿਆਰਿਓ, ਗੁਰਮੁਖ ਪਿਆਰਿਓ, ਪਰ ਜ਼ੋਰ ਨਾ ਜੀਵਨ ਮਰਨ ਨਹਿ ਜੋਰ। ਨਾ ਜ਼ੋਰ ਦੇ ਨਾਲ ਜਿਉਇਆ ਜਾਂਦਾ ਤੇ ਨਾ ਹੀ ਜ਼ੋਰ ਦੇ ਨਾਲ ਮਰਿਆ ਜਾਂਦਾ, ਪਰ ਮੌਤ ਦਾ ਕੋਈ ਪਤਾ ਨਹੀਂ। ਕਿਸੇ ਕਵੀ ਨੇ ਲਿਖਿਆ, ਇਹ ਜ਼ਿੰਦਗੀ ਦਾ ਕੀ ਭਰਵਾਸਾ, ਜਿੱਦਾਂ ਪਾਣੀ ਵਿੱਚ ਪਤਾਸਾ, ਅੱਗ ਦਾ ਮਹਿਲ ਹਵਾ ਦੀਆਂ ਨੀਹਾਂ, ਨਾ ਇਹ ਤੋਲਾ ਨਾ ਇਹ ਮਾਸਾ। ਮੌਤ ਬਣੀ ਜ਼ਿੰਦਗੀ ਨੂੰ ਖਾਣੀ, ਇਹ ਜ਼ਿੰਦਗੀ ਹੈ ਹੜ੍ਹ ਦਾ ਪਾਣੀ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਮੱਲਣਾ ਹੋਰ ਟਿਕਾਣਾ ਹੈ। ਦੁਨੀਆ ਬਣੀ ਮੁਸਾਫਿਰ ਖਾਨਾ, ਸਭਨਾ ਇੱਕ ਦਿਨ ਜਾਣਾ ਹੈ। ਆਪਾਂ ਵੀ ਜਿੰਨੇ ਬੈਠੇ ਆਪਾਂ ਵੀ ਪਤਾ ਨਹੀਂ ਕਦੋਂ ਉਹਦੀ ਸੱਦ ਪੈ ਜਾਣੀ ਆ। ਪਰ ਗੁਰਮੁਖ ਪਿਆਰਿਓ, ਉਸ ਪਰਮਾ ਪਰਮੇਸ਼ਰ ਦਾ, ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ। ਸੋ ਸਤਿਗੁਰੂ ਮਹਾਰਾਜ ਜੀ ਨੇ ਇਸ ਪਰਿਵਾਰ ਤੇ ਸਮਾਂ ਇਹ ਲੈ ਕੇ ਆਂਦਾ ਤੇ ਭਾਈ ਜਿੰਨੇ ਸਵਾਸ ਪ੍ਰਮਾਤਮਾ ਨੇ ਬਖਸ਼ੇ ਸੀ, ਸੋ ਗੁਰਮੁਖ ਪਿਆਰਿਓ, ਉਹਨੇ ਸਵਾਸਾਂ ਨੂੰ ਪੂਰੇ ਕਰਕੇ ਸਰਦਾਰ ਸੁਰਜੀਤ ਸਿੰਘ ਜੀ ਇਸ ਦੁਨੀਆ ਦੇ ਵਿੱਚੋਂ ਗਏ ਨੇ। ਪਰ ਗੁਰਮੁਖ ਪਿਆਰਿਓ, ਆਪਣੀ ਮਿਹਨਤ ਕਮਾਈ ਕਰਨ ਵਾਲਾ ਪਰਿਵਾਰ ਹੈ। ਦੇਸਾਂ ਵਿਦੇਸਾਂ ਦੇ ਵਿੱਚ ਵੀ ਪਰਿਵਾਰ, ਰਿਸ਼ਤੇਦਾਰ ਆਪਣੀ ਮਿਹਨਤ ਕਰ ਰਹੇ ਨੇ। ਇਹਨਾਂ ਦਾ ਬੱਚਾ, ਇਹਨਾਂ ਦੇ ਗਾਹਾਂ ਜੋ ਪੋਤਰਾ ਪੋਤਰੀ ਹੈ, ਮਨੀਲਾ ਦੇ ਵਿੱਚ ਪਰਿਵਾਰ ਆ। ਸੋ ਗੁਰਮੁਖ ਪਿਆਰਿਓ, ਉਹ ਵੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰ ਰਹੇ ਨੇ। ਸੋ ਸੰਸਾਰ ਦੇ ਵਿੱਚ ਜੋ ਵੀ ਜੀਵ ਆਉਂਦਾ, ਉਹਨੇ ਚਲੇ ਸਭ ਨੇ ਜਾਣਾ, ਪਰ ਭਾਣਾ ਮੰਨਣਾ ਪੈਂਦਾ। ਕਹਿਣਾ ਸੌਖਾ ਹੈ, ਜਿਹਦੇ ਉੱਤੇ ਸਮਾਂ ਆਇਆ ਹੁੰਦਾ ਉਹਨੂੰ ਪਤਾ ਹੁੰਦਾ। ਆਓ ਗੁਰਮੁਖ ਪਿਆਰਿਓ, ਹੁਣ ਆਪਾਂ ਥੋੜੇ ਸਮੇਂ ਦੇ ਵਿੱਚ ਹੀ ਇੱਕ ਧਾਰਨਾ ਪੜ੍ਹ ਕੇ ਸਰਦਾਰ ਸੁਰਜੀਤ ਸਿੰਘ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਈਏ। ਭਾਣਾ ਕਰਤਾਰ ਦਾ, ਭਾਣਾ ਕਰਤਾਰ ਦਾ, ਸੰਗਤ ਜੀ ਮੰਨਣਾ ਪੈਂਦਾ। ਭਾਣਾ ਕਰਤਾਰ ਦਾ, ਸੰਗਤ ਜੀ ਮੰਨਣਾ ਪੈਂਦਾ।
ਭਾਣਾ ਕਰਤਾਰ ਦਾ, ਸੰਗਤ ਜੀ ਮੰਨਣਾ ਪੈਂਦਾ। ਭਾਣਾ ਕਰਤਾਰ ਦਾ, ਸੰਗਤ ਜੀ ਮੰਨਣਾ ਪੈਂਦਾ। ਭਾਣਾ ਕਰਤਾਰ ਦਾ, ਸੰਗਤ ਜੀ ਮੰਨਣਾ ਪੈਂਦਾ। ਭਾਣਾ ਕਰਤਾਰ ਦਾ, ਸੰਗਤ ਜੀ ਮੰਨਣਾ ਪੈਂਦਾ।
ਬੰਦਾ ਇੱਕ ਪੰਛੀ ਹੈ ਜੋ ਆਲਣਾ ਛੱਡ ਜਾਂਦਾ। ਬੰਦਾ ਇੱਕ ਪੰਛੀ ਹੈ ਜੋ ਆਲਣਾ ਛੱਡ ਜਾਂਦਾ।
ਬੰਦਾ ਇੱਕ ਪੰਛੀ ਹੈ ਜੋ ਆਲਣਾ ਛੱਡ ਜਾਂਦਾ। ਬੰਦਾ ਇੱਕ ਪੰਛੀ ਹੈ ਜੋ ਆਲਣਾ ਛੱਡ ਜਾਂਦਾ। ਬੰਦਾ ਇੱਕ ਜੋ ਆਲਣਾ ਛੱਡ ਜਾਂਦਾ। ਬੰਦਾ ਇੱਕ ਪੰਛੀ ਹੈ ਜੋ ਆਲਣਾ ਛੱਡ ਜਾਂਦਾ।
ਹੱਸ ਕੇ ਜਾਂ ਰੋ ਕੇ ਦਿਨ ਹੈ ਜ਼ਿੰਦਗੀ ਦੇ ਕੱਟ ਜਾਂਦਾ। ਹੱਸ ਕੇ ਜਾਂ ਰੋ ਕੇ ਦਿਨ ਉਹ ਜ਼ਿੰਦਗੀ ਦੇ ਕੱਟ ਜਾਂਦਾ।
ਕੇ ਦਿਨ ਉਹ ਜ਼ਿੰਦਗੀ ਦੇ ਕੱਟ ਜਾਂਦਾ। ਜਾਂ ਰੋ ਕੇ ਦਿਨ ਉਹ ਜ਼ਿੰਦਗੀ ਦੇ ਜਾਂਦਾ। ਤੇ ਜਾਂ ਰੋ ਕੇ ਦਿਨ ਉਹ ਜ਼ਿੰਦਗੀ ਦੇ ਕੱਟ ਜਾਂਦਾ। ਹੱਸ ਕੇ ਜਾਂ ਰੋ ਕੇ ਦਿਨ ਉਹ ਜ਼ਿੰਦਗੀ ਦੇ ਕੱਟ ਜਾਂਦਾ।
ਚੁਗਦਾ ਹੈ ਚੋਗ ਜਿੰਨਾ, ਉਨਾ ਹੀ ਚੋਗਾ ਚੁਗਦਾ ਜਿੰਨਾ ਉਹ ਸਵਾਸ ਲਿਖੇ ਹੁੰਦੇ ਨੇ। ਚੁਗਦਾ ਹੈ ਚੋਗ ਜਿੰਨਾ ਪ੍ਰਭੂ ਖੇਲਾਰ ਦਾ। ਸੰਗਤ ਜੀ ਮੰਨਣਾ ਪੈਂਦਾ ਭਾਣਾ ਕਰਤਾਰ ਦਾ। ਸੰਗਤ ਜੀ ਮੰਨਣਾ ਪੈਂਦਾ ਭਾਣਾ ਕਰਤਾਰ
ਦਾ। ਸੰਗਤ ਜੀ ਮੰਨਣਾ ਪੈਂਦਾ ਭਾਣਾ ਕਰਤਾਰ ਦਾ। ਸੰਗਤ ਜੀ ਮੰਨਣਾ ਪੈਂਦਾ ਭਾਣਾ ਕਰਤਾਰ ਦਾ। ਸੰਗਤ ਜੀ ਮੰਨਣਾ।